ਮੂੰਹ ਤੇ ਰੁਮਾਲ ਬੰਨ੍ਹ ਕੇ ਫਟਾਫਟ ਵਿਜੀਲੈਂਸ ਦੀ ਗੱਡੀ 'ਚ ਬੈਠ ਰਿਹਾ ਇਹ ਉਹੀ ਰਿਸ਼ਵਤਖੋਰ ਪਟਵਾਰੀ ਹੈ ਜੋ ਪਟਵਾਰਖਾਨੇ ਕੰਮ ਕਰਾਉਣ ਆਉਣ ਵਾਲੇ ਆਮ ਲੋਕਾਂ ਨੂੰ ਜੋਕਾਂ ਵਾਂਗੂ ਚਿੰਬੜ ਜਾਂਦਾ ਸੀ ਤੇ ਰਿਸ਼ਵਤ ਰੂਪੀ ਖੂਨ ਪੀ ਕੇ ਹੀ ਉਹਨਾਂ ਦਾ ਖਹਿੜਾ ਛੱਡਦਾ ਤੇ ਅਗਲਾ ਕੰਮ ਕਰਦਾ। ਪਰ ਸ਼ੁੱਕਰਵਾਰ ਕਹਿੰਦੇ ਨੇ ਸੌ ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ, ਇਹੋ ਕਹਾਵਤ ਇਸ ਪਟਵਾਰੀ ਤੇ ਸਹੀ ਸਾਬਿਤ ਹੋਈ। ਇਸ ਨੂੰ ਵਿਜੀਲੈਂਸ ਪੁਲਿਸ ਨੇ ਇੰਤਕਾਲ ਚੜਾਉਣ ਬਦਲੇ ਪੱਚੀ ਹਜ਼ਾਰ ਰੁਪਏ ਲੈਂਦਿਆਂ ਰੰਗੇ ਹੱਥੀਂ ਕਾਬੂ ਕਰ ਲਿਆ।
ਕੋਈ ਇੰਤਕਾਲ ਦੇ ਬਦਲੇ ਪ- ਪੈਸੇ ਮੰਗਦਾ ਸੀ ਪੱਚੀ ਹਜ਼ਾਰ ਰੁਪਏ।
ਇਨਫੋਰਮੇਸ਼ਨ ਕਿੰਨੇ ਕੁ ਰੁਪਏ ਮੰਗਿਆ ਗਿਆ ਸੀਗਾ?
ਪੱਚੀ ਹਜ਼ਾਰ ਰੁਪਏ।
ਪੱਚੀ ਹਜ਼ਾਰ ਰੁਪਈਆ। ਸਰ, ਕਿੰਨੇ ਸਮੇਂ ਤੋਂ ਮੰਗ ਰਿਹਾ ਸੀਗਾ?
ਰਿਕਾਰਡਿੰਗ ਲੈ ਕੇ ਆਏ ਸੀ ਤੁਸੀਂ ਆਫਿਸ ਐਸਐਸਪੀ ਸਾਹਿਬ ਕਰਨੀ ਹੈ।
ਤੇ ਕੰਪਲੇਂਟ ਨਹੀਂ, ਉਹ ਤਾਂ ਕਰਾਂਗੇ ਸਰ, ਬਰੀਫਿੰਗ ਤਾਂ ਆ ਜਾਏਗੀ ਸਰ।
ਹਾਂ, ਕੰਪਲੇਨੈਂਟ ਹੈਗਾ, ਕੰਪਲੇਨੈਂਟ ਆ ਗਿਆ ਸਾਡੇ ਕੋਲ।
ਤੇ ਕਾਰਵਾਈ ਕਿ ਨਹੀਂ ਤੁਹਾਨੂੰ ਅਹ, ਯੋਗੇਸ਼ ਕੁਝ ਬਰਾਮਦ?
ਇੰਸਪੈਕਟਰ ਯੋਗੇਸ਼ ਹੈ ਮੇਰਾ ਨਾਮ। ਤੇ ਕੁਝ ਬਰਾਮਦ ਹੋਇਆ ਜੀ ਮੌਕੇ ਤੋਂ? ਹਾਂਜੀ, ਮੌਕੇ ਤੋਂ।
ਉਧਰ ਪ੍ਰਤੱਖਦਰਸ਼ੀਆਂ ਮੁਤਾਬਕ ਨਾ ਸਿਰਫ ਮਾਲ ਮਹਿਕਮੇ 'ਚ ਸਗੋਂ ਇਸ ਵੇਲੇ ਲਗਭਗ ਹਰੇਕ ਸਰਕਾਰੀ ਵਿਭਾਗ 'ਚ ਅਜਿਹੀਆਂ ਕਾਲੀਆਂ ਭੇਡਾਂ ਮੌਜੂਦ ਨੇ, ਜਿਨ੍ਹਾਂ ਨੂੰ ਨੱਥ ਪਾਈ ਜਾਣਾ ਜ਼ਰੂਰੀ ਹੈ।
ਸ਼ਰੇਆਮ ਪੱਚੀ ਹਜ਼ਾਰ ਰੁਪਏ ਰਿਸ਼ਵਤ ਲੈਂਦੇ ਪਟਵਾਰੀ ਸਾਹਿਬ ਨੂੰ ਵਿਜੀਲੈਂਸ ਨੇ ਰੰਗੇ ਹੱਥੀਂ ਫੜਿਆ ਤੇ ਉਹਨੂੰ ਆਪਣੇ ਹੁਣ ਨਾਲ ਲੈ ਗਏ ਨੇ ਜੀ। ਤੇ ਇਹ ਕੰਮ ਇਹ ਨਹੀਂ ਵੀ ਇਕੱਲੇ ਪਟਵਾਰੀ, ਹੋਰ ਵੀ ਕਿਸੇ ਵੀ ਮਹਿਕਮੇ ਚੱਲੋ, ਸਾਰੇ ਪਾਸੇ ਕੋਈ ਛੋਟੇ ਤੋਂ ਛੋਟਾ ਕੰਮ ਕਰਾਉਣ ਦੀ ਰਿਸ਼ਵਤ ਜਿਹੜੀ ਆ ਉਹ ਬੰਦੇ ਦੀ ਮਹੀਨੇ ਦੀ ਕਮਾਈ ਤੋਂ ਉੱਤੇ ਮੰਗੀ ਜਾ ਰਹੀ ਹੈ, ਜਿਹਦੇ ਨਾਲ ਆਮ ਲੋਕ ਵਿਚਾਰੇ ਲੁੱਟੇ ਜਾ ਰਹੇ ਨੇ, ਕੁੱਟੇ ਜਾ ਰਹੇ ਨੇ, ਭੁੱਖੇ ਮਰਨ ਦੇ ਤਾਦਾਦ ਤੇ ਜਨਤਾ ਆਈ ਹੋਈ ਆ। ਆਮ ਬੰਦੇ ਦੀ ਕੋਈ ਸੁਣਵਾਈ ਨਹੀਂ।
ਕੀ ਕੰਮ ਕਰਾਉਣਾ ਸੀ ਜਿਹੜਾ ਪੱਚੀ ਹਜ਼ਾਰ ਰੁਪਏ?
ਇੱਕ ਫਰਦ ਕੋਈ ਪੁਰਾਣੀ ਉਹਨਾਂ ਨੇ ਕਢਾਣੀ ਸੀ, ਉਹਦਾ ਪੱਚੀ ਹਜ਼ਾਰ ਰੁਪਏ ਰਿਸ਼ਵਤ ਮੰਗੀ ਗਈ ਹੈ।
ਅੱਛਾ, ਕਿਹੜਾ ਏਰੀਆ ਤੇ ਕਿ- ਕਿਹੜਾ?
ਏਰੀਆ ਜੀ ਹੈਬੋਵਾਲ ਦੇ ਵਿੱਚ ਪੈਂਦਾ ਜੀ, ਅ, ਚੂੜਪੁਰ ਰੋਡ, ਉਹਦੇ ਨਾਲ ਹੀ ਆ ਜਵਾਲਾ ਸਿੰਘ ਚੌਂਕ, ਉੱਥੇ ਪਟਵਾਰਖਾਨਾ ਹੈ ਜੀ, ਉੱਥੇ ਦੀ ਘਟਨਾ ਹੈ।
ਵਿਜੀਲੈਂਸ ਵਾਲੇ ਲੈ ਗਏ ਲੈ ਗਏ ਵਿਜੀਲੈਂਸ?
ਵਿਜੀਲੈਂਸ ਵਾਲੇ ਲੈ ਗਏ ਨਹੀਂ, ਕੋਈ ਵਿਜੀਲੈਂਸ ਨੇ ਕੋਈ ਗੱਲ ਨਹੀਂ ਸਾਨੂੰ ਦੱਸੀ ਹੈਗੀ ਵੀ ਕੀ ਹੁਣ ਅੱਗੇ ਕਾਰਵਾਈ ਹੋਊਗੀ ਜਾਂ ਨਹੀਂ, ਸਿਰਫ ਉਹਨਾਂ ਨੂੰ ਲੈ ਕੇ ਚਲੇ ਗਏ ਜੀ।
ਅੱਛਾ।
ਅਸੀਂ ਸਾਹਮਣੇ ਰਹਿੰਦੇ ਨੇੜੇ ਹੀ।
ਅੱਗੇ ਵੀ ਸ਼ਿਕਾਇਤਾਂ ਆਉਂਦੀਆਂ ਰਹਿੰਦੀਆਂ ਨੇ?
ਸ਼ਿਕਾਇਤਾਂ ਬਹੁਤ ਨੇ ਜੀ, ਉਹਨਾਂ ਦੇ ਖੁਦ ਮੁਲਾਜ਼ਮ ਕਹਿੰਦੇ ਵੀ ਸਾਡਾ ਪਟਵਾਰੀ ਪੈਸੇ ਬਹੁਤ ਲੈਂਦਾ, ਸ਼ਰੇਆਮ ਹੀ ਲਈ ਜਾਂਦੇ ਨੇ।
ਅੱਛਾ।
ਉਹਨਾਂ ਨੂੰ ਕਈ ਵਾਰੀ ਵਾਰਨਿੰਗ ਵੀ ਕਈਆਂ ਨੇ ਆਮ ਬੰਦਿਆਂ ਨੇ ਦਿੱਤੀ ਹੈ, ਪਰ ਪਟਵਾਰੀ ਸਾਹਿਬ ਦੇ ਸਿਰ ਵਿਜੀਲੈਂਸ ਵਾਲੇ ਲੈ ਗਏ ਜੀ।
ਹੁਣ ਲੈ ਗਏ ਵਿਜੀਲੈਂਸ ਲੈ ਗਏ? ਠੀਕ ਹੈ। ਕੋਈ ਹੋਰ ਵੀ ਉਹਦੇ ਕਰਿੰਦੇ ਆ ਜਾਂ ਇਕੱਲਾ ਪਟਵਾਰੀ ਹੈ?
ਨਹੀਂ, ਫਿਲਹਾਲ ਤਾਂ ਇਕੱਲੇ ਪਟਵਾਰੀ ਸਾਹਿਬ ਸੀ, ਇੱਕ ਉਹਨਾਂ ਦਾ ਬੰਦਾ ਸੀਗਾ, ਉਹ ਚਲੇ ਗਿਆ ਜੀ।
ਸੋ ਜਨਤਾ ਜੇਕਰ ਆਪਣੇ ਅਧਿਕਾਰਾਂ ਦਾ ਸਹੀ ਇਸਤੇਮਾਲ ਜਾਗਰੂਕਤਾ ਨਾਲ ਕਰੇ ਤਾਂ ਅਜਿਹੇ ਪਟਵਾਰੀਆਂ ਅਤੇ ਅਫਸਰਾਂ ਦੇ ਮਾੜੇ ਇਰਾਦੇ ਭੰਨੇ ਜਾ ਸਕਦੇ ਨੇ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।